ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ, ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ, ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ, ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ, ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ, ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ।
ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ 50,000 ਡਾਲਰ ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ 13,000 ਡਾਲਰ ਤੋਂ ਲੈ ਕੇ 35,000 ਡਾਲਰ ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ 7,34,385 ਡਾਲਰ ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ, ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ 50,000 ਡਾਲਰ ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ 13,000 ਡਾਲਰ ਤੋਂ ਲੈ ਕੇ 35,000 ਡਾਲਰ ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ 8 ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ 7,34,385 ਡਾਲਰ ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ 50,000 ਡਾਲਰ ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ 13,000 ਡਾਲਰ ਤੋਂ ਲੈ ਕੇ 35,000 ਡਾਲਰ ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ 8 ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ 7,34,385 ਡਾਲਰ ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ।
ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ।
ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ।
ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ 8 ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ $734,385 ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕਵੀਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਆਪਾਂ ਅਕਸਰ ਹੀ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਜਿਸ ਦੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ, ਲੱਖਾਂ ਰੁਪਈਆ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਹਨ ਤਾਂ ਕਿ ਉਹਨਾਂ ਦਾ ਆਪਣਾ ਤੇ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰ ਉੱਥੇ ਜਾ ਕੇ ਉਹਨਾਂ ਨਾਲ ਬਹੁਤ ਹੀ ਮਾੜੀ ਹੁੰਦੀ ਹੈ। ਬਹੁਤੀ ਥਾਂ ਤੇ ਇੱਕ ਇੱਕ ਹਫ਼ਤਾ ਕੰਮ ਕਰਵਾ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਫਿਰ ਕੰਮ ਕਰਵਾ ਕੇ ਤਨਖਾਹ ਹੀ ਨਹੀਂ ਦਿੱਤੀ ਜਾਂਦੀ। ਅਜਿਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ, ਜਿੱਥੇ ਮਨਜਿੰਦਰ ਸਿੰਘ ਆਕਲੈਂਡ ਦੀ ਇੱਕ ਟਰੱਕਿੰਗ ਕੰਪਨੀ ਦੇ ਵਿੱਚ ਆਪਣੀ ਤਨਖਾਹ ਮੰਗਣ ਗਿਆ ਤੇ ਉਸ ਦੀ ਉੱਥੇ ਬੌਸ ਦੇ ਨਾਲ ਲੜਾਈ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਪੁਲਿਸ ਤੱਕ ਜਾ ਪੁੱਜੀ। ਦਰਅਸਲ ਆਕਲੈਂਡ ਦੀ ਟਰੱਕਿੰਗ ਕੰਪਨੀ ਯੂਵੀ ਕੈਰੀਅਰ ਮੁਸੀਬਤਾਂ ਦੇ ਵਿੱਚ ਚਾਰੇ ਪਾਸਿਓਂ ਘਿਰੀ ਹੋਈ ਹੈ। ਕੰਪਨੀ ਉੱਤੇ ਟੈਕਸ ਵੀ ਬਕਾਇਆ ਹੈ, ਗੱਡੀਆਂ ਤੋਂ ਟਾਇਰ ਵੀ ਲਾਹ ਲਏ ਗਏ ਹਨ। ਹੁਣ ਜਦੋਂ ਕੰਪਨੀ ਲਿਕਵੀਡੇਸ਼ਨ ਦੇ ਵਿੱਚ ਚਲੀ ਗਈ ਹੈ ਤਾਂ ਜ਼ਿਆਦਾਤਰ ਕਰਮਚਾਰੀ ਦੱਸ ਰਹੇ ਹਨ ਕਿ ਉਹਨਾਂ ਦੀ ਬਕਾਇਆ ਤਨਖਾਹ, ਜੋ ਕਿ ਹਜ਼ਾਰਾਂ ਡਾਲਰਾਂ ਦੇ ਵਿੱਚ ਹੈ, ਅਜੇ ਤੱਕ ਨਹੀਂ ਮਿਲੀ ਹੈ। ਮਨਜਿੰਦਰ ਸਿੰਘ ਤੋਂ ਇਲਾਵਾ ਚਾਰ ਹੋਰ ਜਿਨ੍ਹਾਂ ਦੀ ਤਨਖਾਹ ਬਿਲਕੁਲ ਉਸ ਦੇ ਬਰਾਬਰ ਸੀ, ਉਹਨਾਂ ਦੀ ਪ੍ਰਤੀਨਿਧਤਾ ਮਾਈਗ੍ਰੇਟ ਵਰਕਰ ਐਸੋਸੀਏਸ਼ਨ ਦੀ ਅਨੂ ਕਲੋਟੀ ਅਤੇ ਮਾਈਗ੍ਰੇਟ ਰਾਈਟਸ ਨੈਟਵਰਕ ਦੇ ਸ਼ੇਰ ਸਿੰਘ ਕਰ ਰਹੇ ਹਨ। ਪੰਜਾਬ ਤੋਂ ਆਏ 2 ਦਰਜਨ ਤੋਂ ਵਧੇਰੇ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਕੰਮ ਦੇ ਲਈ $50,000 ਤੱਕ ਦੀ ਗੈਰ ਕਾਨੂੰਨੀ ਫੀਸ ਦਿੱਤੀ ਸੀ, ਜਿਸ ਤੋਂ ਕੰਪਨੀ ਦੇ ਡਾਇਰੈਕਟਰ ਨੇ ਬਿਲਕੁਲ ਹੀ ਨਾ ਕਰ ਦਿੱਤਾ ਹੈ। ਇਹਨਾਂ ਡਰਾਈਵਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ $13,000 ਤੋਂ ਲੈ ਕੇ $35,000 ਤੱਕ ਦੀ ਤਨਖਾਹ ਬਕਾਇਆ ਹੈ। ਕੰਪਨੀ ਉੱਤੇ IRD ਦਾ 1.3 ਮਿਲੀਅਨ ਡਾਲਰ ਦਾ ਬਕਾਇਆ ਵੀ ਹੈ, ਜਦਕਿ ਹਾਰਟਲੈਂਡ ਬੈਂਕ ਨੇ ਮਾਰਚ ਵਿੱਚ ਅੱਠ ਟਰੱਕ ਤੇ ਟ੍ਰੇਲਰ ਜ਼ਬਤ ਵੀ ਕਰ ਲਏ ਸਨ, ਕਿਉਂਕਿ 7,34,385 ਡਾਲਰ ਦੀ ਮੌਰਟਗੇਜ ਦੀ ਭੁਗਤਾਨੀ ਵੀ ਹਜੇ ਤੱਕ ਨਹੀਂ ਹੋਈ ਹੈ। ਡਰਾਈਵਰਾਂ ਨੇ ਦੱਸਿਆ ਹੈ ਕਿ ਪਹਿਲਾਂ ਉਹਨਾਂ ਨੂੰ ਕੰਪਨੀ ਪੂਰੀ ਤਨਖਾਹ ਦੇ ਰਹੀ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਘੱਟ ਤਨਖਾਹ ਮਿਲੀ ਤੇ ਅਕਤੂਬਰ 2024 ਤੋਂ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਮਿਲੀ ਹੈ। ਉਹਨਾਂ ਨੂੰ 29 ਮਈ ਨੂੰ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਸੇ ਦਿਨ ਕੰਪਨੀ ਨੇ ਲਿਕੁਇਡੇਸ਼ਨ ਦਾ ਐਲਾਨ ਕਰ ਦਿੱਤਾ। ਹੁਣ ਹਾਲਾਤ ਅਜਿਹੇ ਹਨ ਕਿ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਆਪਣੇ ਗੁਜ਼ਾਰੇ ਲਈ ਦੋਸਤਾਂ, ਰਿਸ਼ਤੇਦਾਰਾਂ ਅਤੇ ਪ੍ਰਵਾਸੀਆਂ ਦੀ ਮਦਦ ਲਈ ਗਰੁੱਪਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਤੋ ਇਹ ਦੁਖਾਂਤ ਬਹੁਤ ਸਾਰੇ ਪੰਜਾਬੀਆਂ ਦਾ ਹੈ ਜੋ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਗਏ ਹਨ ਤੇ ਉੱਥੇ ਉਹਨਾਂ ਦੇ ਜਾ ਕੇ ਤਕਰੀਬਨ ਸਾਰੇ ਹੀ ਸੁਪਨੇ ਚਕਨਾਚੂਰ ਹੋਏ ਹਨ। ਚੰਗਾ ਭਵਿੱਖ ਤਾਂ ਦੂਰ ਦੀ ਗੱਲ ਰਹੀ ਹੈ, ਉਹਨਾਂ ਨੂੰ ਆਪਣੇ ਗੁਜ਼ਾਰੇ ਲਈ ਵੀ ਲੋਕਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ।